ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਹੇ ਕਬੀਰ, ਜੋ ਮਨੁੱਖ ਦੁਨੀਆ ਦੀਆਂ ਵਾਸਨਾ ਨਾਲ ਲਗਨ ਲਗਾਈ ਰੱਖਦਾ ਹੈ, ਉਹ ਉਸ ਪਰਖ 'ਚ ਪੂਰਾ ਸਾਬਤ ਨਹੀਂ ਹੁੰਦਾ ਜਿਸ ਦੇ ਨਾਲ ਮਨੁੱਖ ਦੀ ਪ੍ਰਭੂ ਨਾਲ ਸੱਚੀ ਪ੍ਰੀਤ ਪਰਖੀ ਜਾਂਦੀ ਹੈ। ਪ੍ਰਭੂ ਨਾਲ ਪ੍ਰੀਤ ਦੀ ਪਰਖ ਵਿੱਚ ਉਹੀ ਮਨੁੱਖ ਪੂਰਾ ਉਤਰਦਾ ਹੈ ਜੋ ਸ਼ਬਦ guru ਦੀ ਸੰਗਤ ਕਰਕੇ ਸਰੀਰ ਦੀ ਮੋਹ ਮਾਇਆ ਵਾਲੀ ਲਗਨ ਛੱਡ ਕੇ ਦਾਤੇ ਦੇ ਪਿਆਰ 'ਚ ਲਗਨ ਲਗਾਈ ਰੱਖਦਾ ਹੈ। ਗੁਰਮੁਖੀਆਂ ਸੁਹਾਗਣੀ ਤਿਨ ਦਇਆ ਪਈ ਮਨ ਆਏ, ਸਤਿਗੁਰ ਵਚਨ ਰਤਨ ਹੈ ਜੋ ਮੰਨੇ ਸੋ ਹਰ ਰਸ ਖਾਏ। ਸੇ ਵਡਭਾਗੀ ਵਡ ਜਾਣੀਏ ਜਿਨ ਹਰ ਰਸ ਖਾਧਾ ਗੁਰ ਭਾਏ। guru ਦੇ ਸਨਮੁਖ ਰਹਿ ਕੇ ਜੋ ਕਿਸੇ ਹੋਰ ਦੀ ਝਾਕ ਨਹੀਂ ਰੱਖਦੀਆਂ, ਉਹ ਸੁਹਾਗ ਭਾਗ ਵਾਲੀਆਂ ਹੋ ਜਾਂਦੀਆਂ। ਉਹਨਾਂ ਦੇ ਮਨ ਵਿੱਚ ਗੁਰਮਤਿ ਪ੍ਰਗਟ ਹੋ ਜਾਂਦੀ ਹੈ ਤੇ ਉਹਨਾਂ ਨੇ ਦੱਸਿਆ ਕਿ ਸਤਿਗੁਰੂ ਦਾ ਬਚਨ ਇੱਕ ਕੀਮਤੀ ਰਤਨ ਹੈ। ਭਾਵ ਸਤਿਗੁਰੂ ਦੀ ਸਿੱਖਿਆ, ਇਸ ਦੇ ਵਿੱਚ ਉਹ ਗੁਣ ਹਨ ਜਿਨ੍ਹਾਂ ਦੇ ਨਾਲ ਪਰਮਾਤਮਾ ਨਾਲ ਮੇਲ ਹੋ ਜਾਂਦਾ ਹੈ। ਜਿਹੜਾ ਜੀਵ guru ਦੇ ਬਚਨ ਤੇ ਸ਼ਰਧਾ ਰੱਖਦਾ ਹੈ, ਉਹ ਪਰਮਾਤਮਾ ਦੇ ਨਾਮ ਦਾ ਰਸ ਚੱਖ ਲੈਂਦਾ ਹੈ। ਜਿਨ੍ਹਾਂ ਮਨੁੱਖਾਂ ਨੇ guru ਦੇ ਅਨੁਸਾਰ ਰਹਿ ਕੇ ਗੁਰ ਸੰਗਤ ਕੀਤੀ, ਉਹ ਵੱਡੇ ਭਾਗਾਂ ਵਾਲੇ ਬਣ ਜਾਂਦੇ।